ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭੰਡ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੰਡੀ ਦਾ ਮੰਦਰ ਆ, ਮੰਡੀ ਦਾ ਮੰਦਰ ਆ। ਹੈਲੋ, ਆ ਗਈ ਐਸਐਚਓ ਸਾਹਿਬ। ਐਸਐਚਓ ਸਾਹਿਬ, ਮੰਡੀ ਦਾ ਮੰਦਰ ਆ, ਮੰਡੀ ਦਾ। ਹਾਂ, ਆ ਵੇਖ ਲਓ ਕੀ ਧੱਕਾ ਕੀਤੀ ਸੀ। ਵੀਡੀਓ ਬਣਾਓ ਸਾਰੀ। ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ।
ਐਸਐਚਓ ਸਾਹਿਬ ਨੇ ਧੱਕਾ ਮਾਰਿਆ ਬਜ਼ੁਰਗ ਨੂੰ।
ਬਾਰਨਾ ਬੰਦ ਕਰ।
ਪਹਿਲ ਤਾਂ ਗੱਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਰਣਜੀਤ ਸਿੰਘ ਜੀਤਾ, ਬੀਕੇਯੂ ਸਿੱਧੂਪੁਰ, ਸਾਡੇ ਜਿਹੜੇ ਬਲਾਕਾਂ ਦੇ ਪਿੰਡ ਹੈ, ਪਿੰਡਾਂ ਦੇ ਪ੍ਰਧਾਨ, ਸਾਡੀਆਂ ਪਿੰਡਾਂ ਦੀਆਂ ਮਾਈਆਂ ਸਾਰੇ ਇੱਥੇ ਹਾਜ਼ਰ ਹੈ, ਕਿਉਂਕਿ ਅੱਜ ਇੱਥੇ ਖੁੱਡੀਆਂ ਵਾਲੇ ਦਾ ਲੜਕਾ ਜਿਹੜਾ ਮੰਦਿਰ 'ਚ ਦੁਰਗਾ 'ਚ ਪਹੁੰਚ ਰਿਹਾ ਸੀ, ਅਸੀਂ ਉਹਦੇ ਨਾਲ ਸਵਾਲ ਜਵਾਬ ਕਰਨੇ ਸੀ। ਜੇ ਸਵਾਲ ਜਵਾਬ ਤੋਂ ਭੱਜ ਕੇ ਇੱਥੋਂ ਜਾਣ ਨਹੀਂ ਦੇਵਾਂਗੇ। ਪੁੱਛਾਂਗੇ ਉਹਨੂੰ ਵੀ ਸਾਡੇ ਤੇ ਕਿਉਂ ਗੋਲੀਆਂ ਚਲਾਈਆਂ ਗਈਆਂ, ਕਿਹੜੀਆਂ ਸਾਡੀਆਂ ਤੂੰ ਔਰਤਾਂ ਨੂੰ ਪੈਨਸ਼ਨਾਂ ਦਿੱਤੀਆਂ, ਕਿਹੜਾ ਸਾਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ। 5 ਮਿੰਟਾਂ 'ਚ ਐਮਐਸਪੀ ਜਿਹੜੀ ਕਾਨੂੰਨ ਲਾਗੂ ਕੀਤੇ ਤੁਸੀਂ, ਗੜਿਆਂ ਦੀ ਮਾਰੀ ਹੈ ਜਿਹੜੀ ਫਸਲ ਆ, ਉਹਦੇ ਸਾਨੂੰ ਮੁਆਵਜ਼ੇ ਕਿੱਥੇ ਆ? ਮੁਰਗੀ ਮਰੀ ਦਾ, ਬੱਕਰੀ ਮਰੀ ਦਾ ਮੁਆਵਜ਼ਾ, ਘਰ ਘਰ ਜਾ ਕੇ ਗਰਦੌਰੀਆਂ ਕਰਕੇ ਖੇਤਾਂ ਦੇ ਵਿੱਚ ਜਾ ਕੇ ਤੁਹਾਨੂੰ ਮੁਆਵਜ਼ਾ ਦੇਵਾਂਗੇ, ਉਹ ਕਿੱਥੇ ਆ ਵਾਅਦੇ? ਉਹ ਅਸੀਂ ਇਹਨਾਂ ਨੂੰ ਅੱਜ ਪੁੱਛਣਾ ਚਾਹੁੰਦੇ ਸੀ, ਪਰ ਇੱਥੇ ਸਾਨੂੰ ਆਉਂਦਾ ਦੀਂਹਦਾ ਨਹੀਂ, ਇਹ ਫਰਾਰ ਹੈ ਕਿਸੇ ਹੋਰ ਪਾਸੇ।
ਇਹ ਕਿਸੇ ਹੋਰ ਪਿੰਡ 'ਚ ਵੀ ਆ ਰਿਹਾ ਅੱਜ?
ਹੋਰ ਪਾਸੇ ਵੀ ਆ ਸਕਦਾ, ਜੇ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਉੱਥੇ ਵੀ ਘਿਰਾਓ ਕਰਾਂਗੇ ਇਹਦਾ, ਉੱਥੇ ਵੀ ਜਾਵਾਂਗੇ।
ਬਲਾੜ ਪਿੰਜੂ ਆ ਰਿਹਾ ਜੀ, ਬਲਾੜ ਪਿੰਜੂ।
ਬਲਾੜ ਵੀ ਅਸੀਂ ਹੋਕਾ ਦੇਤਾ, ਜੇ ਉੱਥੇ ਆਊਗਾ ਤਾਂ ਉੱਥੇ ਵੀ ਜਾਵਾਂਗੇ।
ਇਹ ਕੋਈ ਸਵਾਲ ਹੈ ਹੁਣ
ਹਾਂ, ਹੁਣ ਸਾਡੇ ਹੋਰ ਵੀ ਸੱਜਣ ਆਏ ਇਹਨਾਂ ਤੋਂ।
ਹਾਂਜੀ ਪ੍ਰਧਾਨ ਜੀ, ਤੁਹਾਡਾ ਅੱਜ ਜਿਹੜਾ ਧਰਨਾ ਲਾ ਰਹੇ ਹੋ ਜੀ, ਕੀ ਕਹਿਣਾ ਤੁਹਾਡਾ ਇਸ ਬਾਰੇ ਜੀ?
ਧਰਨਾ ਸਾਡੇ ਨਾਲ ਵਾਅਦੇ ਕੀਤੇ ਸੀ ਆਪ ਸਰਕਾਰ ਨੇ, ਭੰਡ ਸਰਕਾਰ ਜੋ ਆਈ ਹੈ ਨਾ, ਇਹ ਸਾਡੇ ਨਾਲ ਵਾਅਦੇ ਕਰਕੇ ਆਈ ਸੀ। ਲੋਕਾਂ ਨੇ ਵਾਅਦਿਆਂ ਦੇ ਹਿਸਾਬ ਨਾਲ ਵੋਟਾਂ ਪਾਈਆਂ। ਪਹਿਲਾਂ ਤਾਂ ਲੇਡੀਜ਼ ਤੇ ਲੈ ਲਓ, 1000 ਰੁਪਈਆ ਕਿਹਾ ਸੀ ਇਹਨਾਂ ਨੇ ਦੇਵਾਂਗੇ, ਉਹ ਨਹੀਂ ਹਜੇ ਤੱਕ ਦਿੱਤਾ। ਇੱਕ ਇਹਨਾਂ ਦੀ ਮੰਤਰੀ ਆ ਉਹਨੇ, ਅਨਮੋਲ ਗਗਨ ਮਾਨ, ਉਹਨੇ ਚੁਟਕੀ ਮਾਰ ਕੇ ਕਿਹਾ ਸੀ ਮੈਂ ਐਮਐਸਪੀ ਦੇਵਾਂਗੀ 5 ਮਿੰਟਾਂ 'ਚ।
ਠੀਕ ਹੈ ਜੀ।
ਅਸੀਂ ਉਹ ਸਵਾਲ ਪੁੱਛਣੇ ਆ ਉਹ ਤੋਂ ਵੀ ਤੂੰ ਉਦੋਂ ਵਾਅਦੇ ਕੀਤੇ ਸੀ, ਕਿੱਥੇ ਸੀ ਉਦੋਂ? ਉਹ 5 ਮਿੰਟ ਤਾਂ ਹੁਣ 2 ਸਾਲ ਉਹ ਟੱਪਣ ਵਾਲੇ ਹੋ ਗਏ, ਕਿੱਧਰ ਗਏ ਤੇਰੇ 5 ਮਿੰਟ?